ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਮੂਨਕ, ਜਿਲ੍ਹਾ ਸੰਗਰੂਰ। ਦੋਸਤੋ, ਅੱਜ ਦੀ ਵੀਡੀਓ 'ਚ ਵੱਡੇ ਕੱਦ ਕਾਠ ਵਾਲੀ ਪਹਿਲੇ ਸੂਏ ਤਾਜ਼ੀ ਸੂਈ ਸਵਾਈ ਵੈੜ ਦਿਖਾਉਣੀ ਆ। ਬਹੁਤ ਚੰਗੀ ਦੋਸਤੋ ਥਣ ਹਵਾਨੇ ਦੀ ਕੁਆਲਿਟੀ ਆ ਤੇ ਨਾਰਮਲ ਜਿਹੇ ਰੇਟ ਵਾਲੀ ਆ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾ ਸੂਆ ਵੈੜ ਬਾਈ ਕਹਿੰਦਾ ਰਾਤ ਹੀ ਸੂਈ ਹੈ। ਵੱਛੇ ਨੂੰ ਦੋਸਤੋ ਬਾਈ ਕਹਿੰਦਾ ਜਨਮ ਦਿੱਤਾ ਵੈੜ ਨੇ ਤੇ ਜੇਰ ਬਾਈ ਕਹਿੰਦਾ ਪ੍ਰੋਪਰ ਜਿਹੜੀ ਉਹ ਪੈ ਚੁੱਕੀ ਆ। ਆ ਵੇਖ ਸਕਦੇ ਆ ਦੋਸਤੋ, ਪ੍ਰੋਪਰ ਜੇਰ ਬਾਈ ਕਹਿੰਦਾ ਪੈ ਚੁੱਕੀ ਆ, ਸਹੀ ਸਲਾਮਤ ਬਾਈ ਕਹਿੰਦਾ ਵੈੜ ਵਧੀਆ ਸੂ ਪਈ ਆ। ਜੇਰ ਬਾਈ ਕਹਿੰਦਾ ਪ੍ਰੋਪਰ ਪੈ ਗਈ ਆ। ਪਹਿਲਾ ਸੂਆ ਦੋਸਤੋ ਬਾਈ ਕਹਿੰਦਾ ਵੈੜ ਸੂਈ ਆ। ਮੂੰਹ ਤੋਂ ਬਾਈ ਕਹਿੰਦਾ ਚਾਰ ਦੰਦ ਆ ਤੇ ਨਾਰਮਲ ਬਾਈ ਕਹਿੰਦਾ 13-14 ਕਿਲੋ ਦੁੱਧ ਵੈੜ ਖੁੱਲਾ ਚਵਾ ਜੂਗੀ। ਬਾਕੀ ਦੋਸਤੋ ਗਾਂ ਮੌਸਮ ਚੰਗਾ, ਸਿਆਲ ਤੁਰਿਆ ਆਉਂਦਾ, ਇੰਨਾ ਕੁ ਦੁੱਧ ਵੈੜ ਦੋਸਤੋ ਨਾਰਮਲ ਚਵਾ ਜਾਣਾ। ਬਾਕੀ ਦੋਸਤੋ ਜੇ ਸੇਵਾ ਸੰਭਾਲ ਗੌਰ ਵੈੜ ਦੀ ਚੰਗੀ ਹੋ ਜੇ, 13-14 ਕਿਲੋ ਦੁੱਧ ਵੈੜ ਨਾਰਮਲ ਖੁੱਲਾ ਚਵਾਈ ਜਾਊ ਘਰੇ। ਖਾਣ ਪੀਣ ਨੂੰ ਦੋਸਤੋ ਖੁੱਲਾ ਰਹੂਗਾ ਦੁੱਧ ਪੀਣ ਖਾਣ ਨੂੰ, ਤੇ ਬਾਕੀ ਦੁੱਧ ਡੈਰੀ ਤੇ ਹੀ ਪਾਈ ਜਾਓਗੇ। ਕੱਦ ਕਾਠ ਦੋਸਤੋ ਚੰਗਾ ਵੱਡਾ ਤੇ ਪੰਜਾਬ ਵਾਲੀ jarsey ਆ ਦੋਸਤੋ। ਥਣ ਦੋਸਤੋ ਚਾਰੇ ਸੇਮ ਹੀ ਲੱਗੇ ਹੋਏ ਨੁੱਕਰਾਂ ਤੇ, ਫੋਟ ਛਾਂਗ ਭੋਰਾ ਨਹੀਂ। ਕੱਦ ਕਾਠ ਦੋਸਤੋ ਚੰਗਾ ਵੱਡਾ। ਮੁੱਲ ਬਾਈ ਨੇ ਰੱਖਿਆ ਹੋਇਆ 41,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।